ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ੍ਹ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ ਮਾਰ।
ਜੀ। ਮਾਰੇ ਮਰਦ ਕਾਂਡ ਕਰ ਕੱਢੀਆਂ ਹੋਈਆਂ ਸੱਜ ਵਿਆਹੀਆਂ ਰੰਡੀਆਂ, ਏਤੀ ਮਾਰ ਪਈ ਕੁਰਲਾਣੇ ਮਿੱਠੇ ਗੁਰ ਕਰ ਮੰਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ ਜੀ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਜੇ ਪੁੱਤ ਦੀ ਖਾਤਰ ਬਾਬਰ ਮਰ ਗਿਆ, ਕੁਝ ਚਿਰ ਰਾਜ ਹਮਾਯੂ ਕਰ ਗਿਆ। ਅਕਬਰ ਰਾਜ ਸਮੇਂ ਕੁਝ ਪਰਜਾ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਕੋੜਾਂ ਦੀ, ਹਿੰਦੂਆਂ ਨਾਲ ਜੋੜ ਲੈ ਰਿਸ਼ਤੇ, ਵਿਆਹ ਕੇ ਕੁੜੀ ਰਦੌੜਾਂ ਦੀ ਜੀ ਫੇਰ।
ਜੀ। ਫੇਰੇ ਲੈ ਲੈ ਕਰ ਪਰਕਮਿਆ, ਉਸਨੇ ਜਹਾਂਗੀਰ ਪੁੱਤ ਜੰਮਿਆ। ਉਹ ਤਾਂ ਸਿਆਣਾ ਦਾ ਸਰਦਾਰ ਸੀ, ਸਿੱਖਾਂ ਖਿਲਾਫ ਰਿਆ ਕੰਨ ਭਰਸੀ, ਚੰਦੋ ਵੇਗ ਅਵਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ ਜੀ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਚੰਦੂ ਲਗਰ ਸਗੀ ਦੀ ਡੁੰਗਲੀ ਲਾਲੀ ਮੁਗਲ ਭੂਪ ਨੂੰ ਉਂਗਲੀ, ਖਾਂਦਾ ਮੁਗਲ ਗੁਰੂ ਤੇ ਕਵੀਆਂ। ਅਰਜਨ ਦੇਵ ਪਾੜ ਕੇ ਤਵੀਆਂ ਉਤੇ ਬਿਠਾਤਾ ਪਾਪੀ ਨੇ ਜੀ। ਹੇਠਾਂ ਅਗਨ ਸੀਸ ਤੇ ਰੇਤਾ ਗਰਮ ਪਵਾਤਾ ਪਾਪੀ ਨੇ।
ਜੀ। ਅੱਗ ਨੇ ਜਿਸਮ ਬਣਾਤਾ ਕੋਲਾ, ਪੰਜਵੇਂ ਗੁਰੂ ਛੱਡ ਗਏ ਚੋਲਾ। ਕਰਕੇ ਖਤਮ ਯਾਤਰਾ ਜਗ ਦੀ, ਰਾਵੀ ਨਦੀ ਕੋਲ ਦੀ ਵਗਦੀ, ਉਸ ਵਿੱਚ ਚੁੱਭੇ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ ਜੀ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਛੇਵੇਂ ਗੁਰੂ ਨਦੀਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ, ਗੇੜ ਸ਼ਿਕਾਰ ਮਾਣਦੇ ਮੌਜ, ਕਰਕੇ ਤਿਆਰ ਸਿੱਖਾਂ ਦੀ ਫੌਜ, ਆਹੂ ਲਾ ਤੇ ਮੁਗਲਾਂ ਦੇ। ਚਾਰ ਲੜਾਈਆਂ ਲੜੀਆਂ, ਛੱਕੇ ਛਡਾ ਤੇ ਮੁਗਲਾਂ ਦੇ ਜੀ। ਇੱਕ ਤਾਂ
ਜੀ ਇੱਕ ਤਾਂ ਕਰੀ ਵਾਰ ਸਿੰਘ ਬਾਬਰ, ਤਖਤ ਅਕਾਲ ਉਸਾਰਿਆ ਟਾਵਰ, ਉਸ ਥਾਂ ਸਤਿਗੁਰ ਲਾਉਣ ਕਚਹਿਰੀ, ਕਰਦੇ ਆ ਫਰਿਆਦਾਂ ਸ਼ਹਿਰੀ, ਸਭ ਦੇ ਕਾਜ ਸਵਾਰ ਦਿੱਤੇ ਜੀ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ ਜੀ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਔਰੰਗਜ਼ੇਬ ਸੰਭਾਲਿਆ ਤਖਤ, ਵੱਧ ਗਏ ਜਬਰ ਜ਼ੁਲਮ ਦੇ ਲਖਤ। ਹਿੰਦੀਓਂ ਜਬਰ ਨਮੋ ਮਨ ਕਰਦਾ, ਪਾਪੀ ਨਹੀਂ ਖੁਦਾ ਤੋਂ ਡਰਦਾ, ਨੀਅਤ ਰੱਖਦਾ ਖੋਟੀ ਸੀ ਜੀ। ਫਿਫਟੀ ਸ਼ੇਰ ਜਨੇਊ ਲਾ ਕੇ ਮਗਰੋਂ ਛਕਦਾ ਰੋਟੀ ਸੀ।
ਅਫਗਰ ਸ਼ੇਰ ਲਗਾਤੇ ਲਾਂਬੂ ਕਰਦੇ ਵਪ ਕਸ਼ਮੀਰੀ ਕਾਬੂ ਆ ਗਏ ਤੇਗ ਬਹਾਦਰ ਪਾਸਾ, ਸੁਣ ਕੇ ਵਪਰਾਂ ਦੀ ਅਰਦਾਸ ਉਹਨਾਂ ਨੇ ਸਿਰ ਵਾਰ ਦਿੱਤੇ ਜੀ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਸਦਕੇ ਗੁਰੂ ਗੋਬਿੰਦ ਸਿੰਘ ਜੀ ਦੇ ਤੁਰਿਆ ਦਾਦਾ ਜੀ ਦੀ ਲੀਹ ਤੇ, ਸ਼ਾਹੀ ਠਾਠ ਬਣਾ ਲਿਆ ਸਾਰਾ, ਖੜਕੇ ਨਿਤ ਰਣਜੀਤ ਨਗਾਰਾ, ਸਿਰ ਤੇ ਸੋਂਦੀ ਕਲਗੀ ਸੀ, ਬਾਈ ਤਾਰ ਨਰੇਸ਼ਾਂ ਦੀ ਇੱਕ ਸੁਣ ਕੇ ਵਲ ਗਈ ਸੀ ਜੀ।
ਪਾਉਂਟਾ ਸਾਹਿਬ ਹਰਾ ਕੇ ਰਾਜੇ, ਅੰਮ੍ਰਿਤ ਪਿਆ ਕੇ ਤੇ ਸਿੰਘ ਸਾਜੇ, ਮਾਤਾ ਗੁਜਰੀ ਦੇ ਪੁੱਤ ਚਾਰੇ, ਭਾਰਤ ਵਰਸ਼ ਤੋਂ ਦੀਵਾਰੇ ਕਰਜੇ ਸਿਰੋਂ ਉਤਾਰ ਦਿੱਤੇ ਜੀ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ ਜੀ।
ਜਦ ਵੀ ਜ਼ੁਲਮ ਸਿੱਖਾਂ ਨੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ।